ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਾਸਮਤੀ ਦੀ ਖੇਤੀ ਕਰਨ ਵਾਲੇ ਕਿਸਾਨਾਂ ਦੇ ਚਿਹਰਿਆਂ ਤੇ ਪਰੇਸ਼ਾਨੀ ਦਿਖਾਈ ਦੇ ਰਹੀ ਹੈ। ਜਿੱਥੇ ਹੜ੍ਹ ਦੇ ਕਾਰਨ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੋਇਆ ਹੈ, ਤਾਂ ਉੱਥੇ ਹੀ ਖਾਸ ਕਰਕੇ ਬਾਸਮਤੀ ਦੀ ਫਸਲ ਤੇ ਵੀ ਇਸ ਦਾ ਮਾੜਾ ਅਸਰ ਪਿਆ ਹੈ, ਕਿਉਂਕਿ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਬਲਾਕ ਦੇ ਵਿੱਚ ਬਾਸਮਤੀ ਦੀ ਸਭ ਤੋਂ ਜ਼ਿਆਦਾ ਖੇਤੀ ਹੁੰਦੀ ਹੈ। ਲੇਕਿਨ ਇਸ ਵਾਰ ਬਾਸਮਤੀ ਦੀ ਖੇਤੀ ਕਰਨ ਵਾਲੇ ਜ਼ਮੀਨ ਮਾਲਕਾਂ ਨੂੰ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਇਸ ਬਾਸਮਤੀ ਦੀ ਖੇਤੀ ਕਰਨ ਵਾਲੇ ਜ਼ਮੀਨ ਮਾਲਕਾਂ ਨੇ ਫਸਲ ਦੇ ਉੱਪਰ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਖਰਚਾ ਕੀਤਾ ਸੀ ਤੇ ਹੁਣ ਉਹਨਾਂ ਨੂੰ ਆਰਥਿਕ ਤੰਗੀ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ, ਕਿਉਂਕਿ ਬਾਸਮਤੀ ਦੀ ਫਸਲ ਨੂੰ ਪਾਣੀ ਦੇ ਕਾਰਨ ਵੱਡਾ ਧੱਕਾ ਲੱਗਿਆ ਤੇ ਠੇਕੇ ਤੇ ਜ਼ਮੀਨ ਲੈ ਕੇ ਇਸ ਫਸਲ ਦੀ ਖੇਤੀ ਵੀ ਕਈ ਕਿਸਾਨ ਕਰਦੇ ਨੇ, ਉਹਨਾਂ ਨੂੰ ਦੋਹਰੀ ਮਾਰ ਝੱਲਣੀ ਪੈ ਸਕਦੀ ਹੈ, ਕਿਉਂਕਿ ਪੂਰੇ ਪੰਜਾਬ ਦੇ ਮੁਕਾਬਲੇ ਗੁਰਦਾਸਪੁਰ ਜ਼ਿਲ੍ਹੇ ਦੇ ਦੋਰੰਗਲਾ ਬਲਾਕ ਦੇ ਅਧੀਨ ਆਉਣ ਵਾਲੇ ਖੇਤਰ ਦੇ ਵਿੱਚ ਇਹ ਫਸਲ ਸਭ ਤੋਂ ਜ਼ਿਆਦਾ ਉਗਾਈ ਜਾਂਦੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਪੰਜ ਪੰਜ ਫੁੱਟ ਤੱਕ ਪਾਣੀ ਹੜ੍ਹਾਂ ਦੇ ਕਾਰਨ ਜ਼ਮੀਨਾਂ ਦੇ ਉੱਪਰ ਖੜਾ ਸੀ। ਹੁਣ ਪਾਣੀ ਤਾਂ ਘਟ ਗਿਆ, ਲੇਕਿਨ ਫਸਲ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਿਸ ਕਾਰਨ ਉਹ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਨੇ।
ਦਿੱਕਤ ਇੱਥੇ ਇਹ ਆਈ ਹੈ ਵੀ ਜਿੱਥੇ ਲੈਵਲ 'ਤੇ ਤੁਸੀਂ ਖੜ੍ਹੇ ਹੋ, ਇੱਥੇ ਪੰਜ ਪੰਜ ਫੁੱਟ ਪਾਣੀ ਚੱਲ ਕੇ ਗਿਆ ਅਤੇ ਹੁਣ ਝੋਨਾ ਨੰਗਾ ਹੋਇਆ, ਮੁਸ਼ਕ ਮਾਰਨ ਡਿਆ। ਜਿਹੜੀ ਪਰਮਲ ਸੀ ਉਹ ਫੋਕਟ ਹੋ ਗਈ ਆ ਅਤੇ ਗਿਆਰਾਂ ਇੱਕੀ 'ਤੇ ਭਰਾਲ ਹੋ ਗਈ ਬਿਲਕੁਲ ਜੀ। ਪੰਜ ਸੱਤ ਸੌ ਏਕੜ ਇੱਥੇ ਫਸਲ ਆ ਇਹਦੀ ਗਿਆਰਾਂ ਇੱਕੀ ਦੀ ਸਾਡੇ ਪਿੰਡ ਦੀ, ਬਾਕੀ ਪੂਰਾ ਇਲਾਕਾ ਵੀ ਪੂਰਾ ਹੜ੍ਹ ਪ੍ਰਭਾਵਿਤ ਹੋ ਗਿਆ। ਲਾਗੇ ਨਵੋਦਿਆ ਸਕੂਲ ਆ ਜਿਹੜਾ ਤੁਸੀਂ ਵੇਖਣ ਡਏ ਹੋ, ਇਹ ਵੀ ਮੰਨ ਲਓ ਪੂਰੀ ਮਾਰ ਹੇਠ ਰਿਹਾ ਹੜ੍ਹ ਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਟੋਟਲੀ ਨੁਕਸਾਨ ਹੀ ਹੈ ਜੀ, ਟੋਟਲੀ ਡੈਮੇਜ ਆ। ਮੰਨ ਲਓ ਵੀ ਕੋਈ ਇੱਥੇ ਪਰਾਲੀ ਤੋਂ ਇਲਾਵਾ ਕੁਝ ਨਹੀਂ ਇਹ 'ਚ ਫਸਲ 'ਚ।
ਤੇ ਕਿੰਨਾ ਖਰਚਾ ਪੈਂਦਾ ਕਿੱਲੇ ਦਾ?
ਖਰਚਾ ਜੀ ਇਹ 'ਚ ਆ ਹੀ ਜਾਂਦਾ ਤੀਹ ਕੁ ਹਜ਼ਾਰ ਰੁਪਇਆ, ਅਤੇ ਇਹ ਤੀਹ ਵੀ ਨਹੀਂ ਮੁੜਨਾ। ਇਹ ਪਰਾਲੀ ਆ, ਪਰਾਲੀ ਵੀ ਗਲੋਂ ਲਾਉਣੀ ਪੈਣੀ ਆ, ਉਹ ਵੀ ਉਹ 'ਤੇ ਲੇਬਰ ਚੜ੍ਹਨੀ ਆ।
ਤੇ ਉਹਦਾ ਫਸਲ ਕਿੰਨੇ ਕੁ ਦੀ ਹੋਣੀ ਕਿੱਲੇ ਦੀ?
ਫਸਲ ਇਹ ਲੱਖ ਦੇ ਕਰੀਬ ਹੋ ਹੀ ਜਾਂਦੀ ਹੈ ਜੀ ਗਿਆਰਾਂ ਇੱਕੀ ਦੀ। ਇਹੋ ਮੇਨ ਫਸਲ ਆ ਸਾਡੀ ਬਾਸਮਤੀ ਦੀ, ਇਲਾਕਾ ਮਸ਼ਹੂਰ ਆ ਬਾਸਮਤੀ ਲਈ, ਅਤੇ ਇਹ ਬਿਲਕੁਲ ਹੀ ਐਤਕੀ ਦੇ ਮੂੰਹ ਦੇ ਮੂੰਹ ਸੁੱਟਤਾ ਜੀ ਇਹਨੇ।
ਸਾਡੇ ਇੱਥੇ ਗਿਆਰਾਂ ਇੱਕੀ ਨੂੰ ਮੇਨ ਮੰਨਿਆ ਜਾਂਦਾ ਵੀ ਕਿੱਤਾ ਸਾਡਾ ਵੀ ਗਿਆਰਾਂ ਇੱਕੀ ਨੂੰ ਬੀਜਦੇ ਹਨ ਅਤੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਾਰੀ ਗਿਆਰਾਂ ਇੱਕੀ ਤਿਆਰ ਹੋ ਗਏ ਕਿ ਤਿਆਰ ਹੋ ਕੇ ਮਰੀ ਇੱਕ ਹਿਸਾਬ ਦੀ। ਰੇਹਾਂ ਸਪਰੇਆਂ ਦਾ ਜੋ ਵੀ ਖਰਚਾ ਖੁਰਚਾ ਕਰਕੇ ਤਕਰੀਬਨ ਇੱਥੇ ਚਾਰ ਤੋਂ ਪੰਜ ਫੁੱਟ ਪਾਣੀ ਚੜ੍ਹ ਗਿਆ ਸੀ ਅਤੇ ਉਹ ਸਾਰੀ ਡਿੱਗ ਗਈ ਹੈ, ਢਹਿ ਗਈ ਅਤੇ ਮਿੱਟੀ ਪੈ ਗਈ ਹੈ। ਹੁਣ ਕੋਈ ਉਮੀਦ ਨਹੀਂ ਵੀ ਉਹ ਤੋਂ ਖਰਚਾ ਵੀ ਨਿਕਲੇਗਾ, ਵੱਢੀ ਜਾਏ ਪੈਲੀ 'ਚੋਂ ਅਤੇ ਨਿਕਲ ਜਾਏ, ਕਣਕ ਬੀਜੀ ਜਾਏ ਤਾਂ ਬਹੁਤ ਵਧੀਆ ਗੱਲ ਆ ਕਿ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਨੇ। ਗਿਆਰਾਂ ਇੱਕੀ ਠੇਕੇ ਵਾਲੀਆਂ ਸਾਰੀਆਂ ਪੈਲੀਆਂ ਸੀ ਤਕਰੀਬਨ ਸਾਰੀਆਂ, ਤੁਸੀਂ ਪਿੱਛੇ ਦੇਖ ਸਕਦੇ, ਪੰਚਾਇਤੀ ਏਰੀਆ ਸੀ ਸਾਰਾ ਅਤੇ ਲਾਗੇ ਪਿੰਡਾਂ ਦਾ ਵੀ ਘੱਟੋ ਘੱਟ ਨਹੀਂ ਤਾਂ ਹਜ਼ਾਰ ਪੰਦਰਾਂ ਸੌ ਵੱਧ ਹੀ ਏਕੜ ਕੋਈ ਗਿਆਰਾਂ ਇੱਕੀ ਮਾਰੇ ਗਏ ਆ ਬਹੁਤ ਜ਼ਿਆਦਾ। ਅਤੇ ਹੁਣ ਇਹੋ ਬੇਨਤੀ ਸਰਕਾਰ ਨੂੰ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਏ। ਗਿਆਰਾਂ ਇੱਕੀ ਤੋਂ ਬਿਨਾਂ ਸਾਡੇ ਤਾਂ ਵੀ ਇੱਥੇ ਦਾਣੇ ਖਾਣ ਜੋਗੇ ਨਹੀਂ ਨਿਕਲਣੇ ਵੱਧ ਤੋਂ ਵੱਧ।
ਅਸੀਂ ਬਾਸਮਤੀ ਖੇਤੀ ਖੈਰ ਕਰਦੇ ਹਾਂ ਅਤੇ ਪਾਣੀ ਆਉਣ ਦੇ ਨਾਲ ਪ- ਮ- ਫਸਲ ਤਿਆਰ ਹੋਈ ਦੀ ਸੀ। ਚਾਰ ਪੰਜ ਸੌ ਕਿੱਲਾ ਜਿਹੜੀ ਗਿਆਰਾਂ ਇੱਕੀ ਆ, ਉਹ ਖਤਮ ਹੋ ਗਈ ਸਾਡੀ। ਸਾਨੂੰ ਖਾਣ ਜੋਗੇ ਦਾਣਿਆਂ ਦੀ ਆਸ ਵੀ ਨਹੀਂ ਰਹੀ। ਪਾਣੀ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਇੱਥੇ ਖਲੋਤਾ ਦਾ ਸੀ ਜੀ। ਬਿਲਕੁਲ ਫ- ਫਸਲ ਤਬਾਹ ਹੋ ਗਈ ਆ। ਲਾਗੇ ਲਾਗੇ ਪਿੰਡਾਂ ਦੀ ਵੀ ਹੋ ਗਈ ਆ, ਸਾਡੀ ਤੇ ਬਹੁਤ ਜ਼ਿਆਦਾ ਹੋ ਗਈ ਆ, ਆਪਣਾ ਚਾਰ ਪੰਜ ਸੌ ਕਿੱਲਾ ਪਿੰਡ ਦਾ ਸੀ।
ਉਹ ਸਾਰਾ ਨੁਕਸਾਨ ਹੋ ਗਿਆ ਸਰ।
ਬਾਸਮਤੀ ਤੇ ਕਿ-
ਤੁਹਾਨੂੰ ਹਾਂ ਬਾਸਮਤੀ ਜੀ, ਜਿਹੜੇ ਕੋਲ ਲੱਖ ਸਵਾ ਲੱਖ ਦੀ ਨਿਕਲਦੀ ਸੀ ਕਿੱਲੇ ਦੀ ਜੀ ਸਾਡੀ।
ਕਿੰਨਾ ਖਰਚਾ ਪੈ ਗਿਆ ਸੀ?
ਖਰਚਾ ਤੀਹ ਹਜ਼ਾਰ ਰੁਪਈਆ ਸਾਡਾ ਆ ਜਾਂਦਾ ਲਾਉਣ ਦਾ ਜੀ, ਤੇ ਬਾਕੀ ਖਾਦਾਂ ਖੁਦਾਂ ਵੱਖਰੇ ਪਾਈਦਾ, ਦਵਾਈਆਂ ਉੱਤੇ ਸਪਰੇਆਂ ਕਰੀਦਾ, ਤੇ ਉਹ ਸਾਰੀ ਫਸਲ ਤਬਾਹ ਹੋ ਗਈ ਜੀ ਇਹ ਤਾਂ। ਤੇ ਇਸ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਏ, ਕੋਈ ਸਾਡਾ ਅੱਗੇ ਕਣਕ ਕੁਣਕ ਬੀਜਣ ਦਾ ਕੋਈ ਸਰਕਲ ਚੱਲ ਸਕੇ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।